ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਅਨੁਸ਼ਾਸ਼ਨ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਅਨੁਸ਼ਾਸਨ ਜੀਵਨ ਦੀਆਂ ਮੁੱਢਲੀਆਂ ਲੋੜਾਂ ਵਿੱਚੋਂ ਇੱਕ ਅਤੀ ਮਹੱਤਵਪੂਰਨ ਲੋੜ ਹੈ। ਅਨੁਸ਼ਾਸਨਹੀਨ ਪ੍ਰਾਣੀ ਸ਼ੁਤਰ ਬੇਮੁਹਾਰ ਵਾਂਗ ਸਾ ਸਾਰਾ ਰੇਗਿਸਤਾਨ ਗਾਹ ਕੇ ਵੀ ਆਪਣੇ ਨਿਸ਼ਾਨੇ 'ਤੇ ਪੁੱਜਣੋਂ ਰਹਿ ਜਾਂਦਾ ਹੈ। ਇਸ ਮਹਾਨ ਗੁਣ ਦੀਆਂ ਜੜ੍ਹਾਂ ਬਾਲ ਵਰੇਸ ਵਿੱਚ ਹੀ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹਨ। ਹੋਰ ਗੁਣਾਂ ਵਾਂਗ ਇਸ ਦਾ ਪਤਾ ਵੀ ਪ੍ਰਾਣੀ ਦੀ ਕਰਨੀ ਤੋਂ ਹੀ ਲੱਗਦਾ ਹੈ। ਅਨੁਸ਼ਾਸਿਤ ਵਿਦਿਆਰਥੀ ਵੇਲੇ ਸਿਰ ਸੌਂਦਾ ਹੈ, ਜਾਗਦਾ ਹੈ, ਇਸ਼ਨਾਨ ਕਰਦਾ ਹੈ, ਅੰਤਰ ਧਿਆਨ ਹੁੰਦਾ ਹੈ, ਖਾਂਦਾ, ਪੜ੍ਹਦਾ ਅਤੇ ਖੇਡਦਾ ਹੈ। ਉਹ ਜਿਸ ਕੰਮ ਨੂੰ ਹੱਥ ਪਾਉਂਦਾ ਹੈ, ਨਿਰਾਸ਼ਤਾ ਨਹੀਂ ਦੇ ਵੇਖਣੀ ਪੈਂਦੀ। ਅਸਲ ਵਿੱਚ ਜੀਵਨ ਦੇ ਹਰ ਖੇਤਰ ਵਿੱਚ ਅਨੁਸ਼ਾਸਨ ਦਾ ਵਿਸ਼ੇਸ਼ ਮਹੱਤਵ ਹੈ। ਵਿਦਿਆਰਥੀ ਬੋਲੀ ਦੇ ਨਿਯਮਾਂ ਨੂੰ ਅਪਣਾ ਕੇ ਹੀ ਉਸ ਨੂੰ ਸ਼ੁੱਧ ਲਿਖ ਸਕਦਾ ਹੈ। ਉਹ ਖੇਡ ਦੇ ਨਿਯਮਾਂ 'ਤੇ ਤੁਰ ਕੇ ਇੱਕ ਚੰਗਾ ਖਿਡਾਰੀ ਬਣ ਸਕਦਾ ਹੈ ਅਤੇ ਉਹ ਬੋਰਡ ਯੂਨੀਵਰਸਿਟੀ ਦੀ ਯੂਨੀਵਰਸਿਟੀ ਯੂਨੀਵਰਸਿਟੀ ਦੇ ਪਾਠਕ੍ਰਮਾਂ ਅਨੁਸਾਰ ਤਿਆਰ ਕਰਕੇ ਹੀ ਇਮਤਿਹਾਨ ਪਾਸ ਕਰ ਸਕਦਾ ਹੈ। ਬੋਰਡ ਯੂਨੀਵਰਸਿਟੀ ਦਾ ਇਮਤਿਹਾਨ ਵੀ ਜੇ ਕਿਸੇ ਕੇਂਦਰ ਵਿੱਚ ਨਿਸ਼ਚਿਤ ਦਿਨ 'ਤੇ ਸਮੇਂ 'ਤੇ ਨਾ ਹੋਵੇ ਤਾਂ ਉਸ ਦਿਨ ਨੂੰ ਰੱਦ ਕਰਨਾ ਪੈਂਦਾ ਹੈ। ਸਕੂਲ ਵਿੱਚ ਜੇ ਸੇਵਾਦਾਰ ਟਾਈਮ ਟੇਬਲ ਅਨੁਸਾਰ ਇੱਕ ਘੰਟੀ ਵੀ ਠੀਕ ਸਮੇਂ 'ਤੇ ਨਾ ਮਾਰੇ ਤਾਂ ਸਕੂਲ ਵਿੱਚ ਚਾਰ ਚੁਫੇਰੇ ਖਲਬਲੀ ਪੈ ਜਾਂਦੀ ਹੈ। ਫੌਜ ਵਿੱਚ ਤਾਂ ਇਸ ਦੀ ਵੀ ਹੋਰ ਵੀ ਜ਼ਿਆਦਾ ਲੋੜ ਹੈ। ਕੇਵਲ ਅਨੁਸ਼ਾਸਿਤ ਫੌਜ ਹੀ ਰਣਭੂਮੀ ਨੂੰ ਸਾਧਣ ਦੇ ਯੋਗ ਹੁੰਦੀ ਹੈ। ਹਰ ਕਿੱਤਾਕਾਰ ਆਪਣੇ ਕਿੱਤੇ ਨੂੰ ਅਨੁਸ਼ਾਸ ਅਨੁਸ਼ਾਸਨ ਵਿੱਚ ਰਹਿ ਕੇ ਹੀ ਉਸ ਨੂੰ ਸਿੱਖ ਕੇ ਰੋਟੀ ਰੋਜ਼ੀ ਦਾ ਸਾਧਨ ਬਣਾ ਸਕਦਾ ਹੈ ਅਤੇ ਹਰ ਵਿਭਾਗ ਐਲਾਨੀਆਂ ਗਈਆਂ ਛੁੱਟੀਆਂ ਤੋਂ ਛੁੱਟ ਛੁੱਟ ਕੇ ਹਰ ਹਰ ਦਿਨ ਨਿਸ਼ਚਿਤ ਸਮੇਂ 'ਤੇ ਕੰਮ ਕਰਦਾ ਹੈ ਅਤੇ ਅਨੁਸ਼ਾਸਨ ਭੰਗ ਕਰਨ ਵਾਲੇ ਨੂੰ ਸਜ਼ਾ ਦਿੰਦਾ ਹੈ। ਹੋਰ ਤਾਂ ਹੋਰ, ਨਿਰੰਕਾਰ ਦੀ ਸਾਰੀ ਸ੍ਰਿਸ਼ਟੀ ਵੀ ਅਨੁਸ਼ਾਸਨ ਅਥਵਾ ਮਰਿਆਦਾ ਵਿੱਚ ਕੰਮ ਕਰ ਰਹੀ ਹੈ ਅਤੇ ਇੱਕ ਪੱਤਾ ਵੀ ਉਸਦੇ ਮਰਿਆਦਾ ਦੇ ਉਸ ਦੀ ਮਰਿਆਦਾ ਨੂੰ ਭੰਗ ਨਹੀਂ ਕਰ ਰਿਹਾ। ਸੋ ਹਰ ਜੀਵ ਨੂੰ ਆਪਣਾ ਜੀਵਨ ਅਨੁਸ਼ਾਸਨ ਵਿੱਚ ਢਾਲਣਾ ਚਾਹੀਦਾ ਹੈ ਅਤੇ ਇਸ ਨੂੰ ਭੰਗ ਕਰਨ ਵਾਲੇ ਨੂੰ ਸ਼ਰਮਿੰਦਿਆਂ ਕਰਨਾ ਚਾਹੀਦਾ ਹੈ।
ਤਾਂ ਬੱਚਿਓ, ਇਹ ਸੀ ਅਨੁਸ਼ਾਸ਼ਨ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।